ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਛੋਟੀ ਕਹਾਣੀ ਹੈ ਭੈਣ ਭਰਾ। ਵੱਡੇ ਹੋ ਕੇ ਭਰਾ ਭੈਣ ਕਿੰਨੇ ਦੂਰ ਹੋ ਜਾਂਦੇ ਨੇ, ਇੰਨੇ ਵਿਅਸਤ ਹੋ ਜਾਂਦੇ ਨੇ ਕਿ ਮਿਲਣ ਲਈ ਵੀ ਮਜਬੂਰ ਹੋ ਜਾਂਦੇ ਨੇ। ਇੱਕ ਦਿਨ ਵੀ ਜਿਨ੍ਹਾਂ ਤੋਂ ਬਿਨਾਂ ਨਹੀਂ ਸੀ ਰਹਿ ਸਕਦੇ ਅਸੀਂ, ਸਭ ਆਪਣੀ ਜ਼ਿੰਦਗੀ ਵਿੱਚ ਵਿਅਸਤ ਹੋ ਜਾਂਦੇ ਨੇ। ਛੋਟੀਆਂ-ਛੋਟੀਆਂ ਗੱਲਾਂ ਦੱਸੇ ਬਿਨਾਂ ਅਸੀਂ ਰਹਿ ਨਹੀਂ ਸੀ ਪਾਉਂਦੇ, ਹੁਣ ਵੱਡੀਆਂ-ਵੱਡੀਆਂ ਮੁਸ਼ਕਲਾਂ ਦੇ ਪਹਾੜ ਚੁੱਕੀ ਫਿਰਦੇ ਹਾਂ। ਇਹ ਵੀ ਨਹੀਂ ਕਿ ਉਹਨਾਂ ਦੀ ਅਹਿਮੀਅਤ ਨਹੀਂ ਹੈ ਕੋਈ, ਪਰ ਆਪਣੀ ਤਕਲੀਫ ਪਤਾ ਨਹੀਂ ਕਿਉਂ ਛੁਪਾਈ ਜਾਂਦੇ ਹਾਂ। ਰਿਸ਼ਤੇ ਨਵੇਂ ਜ਼ਿੰਦਗੀ ਵਿੱਚ ਜੁੜੀ ਜਾਂਦੇ ਨੇ। ਖੇਡ-ਖੇਡ ਵਿੱਚ ਰੁੱਸਣਾ ਮਨਾਉਣਾ ਰੋਜ਼ ਦੀ ਗੱਲ ਸੀ, ਹੁਣ ਛੋਟੀ ਜਿਹੀ ਗਲਤਫਹਿਮੀ ਵੀ ਦਿਲਾਂ ਤੋਂ ਦੂਰ ਕਰੀ ਜਾਂਦੀ ਏ। ਸਭ ਆਪਣੀਆਂ ਉਲਝਣਾਂ ਵਿੱਚ ਉਲਝੇ ਫਿਰੀ ਜਾਂਦੇ ਨੇ। ਕਿਵੇਂ ਦੱਸੀਏ ਕਿਸੇ ਦੂਜੇ ਨੂੰ ਉਹ ਪਲ ਕਿੰਨੇ ਯਾਦ ਆਉਂਦੇ ਨੇ। ਵੱਡੇ ਹੋ ਕੇ ਭਾਈ ਭੈਣ ਕਿੰਨੀ ਦੂਰ ਹੋ ਜਾਂਦੇ ਨੇ। ਇਹ ਦੱਸਣਾ ਬਹੁਤ ਮੁਸ਼ਕਲ ਹੈ, ਇਹ ਦੁੱਖ ਸਹਿਣਾ ਬਹੁਤ ਮੁਸ਼ਕਲ ਹੈ। ਆਓ ਅਸੀਂ ਹੁਣ ਫਿਰ ਬਚਪਨ ਵਿੱਚ ਛੋਟੀਆਂ-ਛੋਟੀਆਂ ਗੱਲਾਂ ਇੱਕ ਦੂਜੇ ਨੂੰ ਦੱਸਦੇ ਸੀ, ਹੱਸਦੇ ਸੀ, ਖੇਡਦੇ ਸੀ। ਉਸੇ ਤਰ੍ਹਾਂ ਹੱਸਦੇ ਖੇਡਦੇ ਭੈਣ ਭਰਾ ਇੱਕ ਦੂਜੇ ਦਾ ਦੁੱਖ ਵੰਡਾਉਂਦੇ ਹੋਏ ਜ਼ਿੰਦਗੀ ਬਤੀਤ ਕਰੀਏ। ਧੰਨਵਾਦ।